ਚੁਕਾਈ ਜਾਏਗੀ, ਜਿਸ ਦੀ ਮੰਗ ਉਸਦੇ ਪਰਿਵਾਰਕ ਮੈਂਬਰ ਵੀ ਕਰ ਰਹੇ ਸਨ। ਉਹਨਾਂ ਦੇ ਪਿਤਾ ਵੱਲੋਂ ਵੀ ਲਗਾਤਾਰ ਬਿਆਨ ਦਿੱਤਾ ਗਿਆ ਸੀ। ਸੋ ਹੁਣ ਉਹਨਾਂ ਨੂੰ ਮਨਜ਼ੂਰੀ ਜਿਸ ਨਾਲ ਮਿਲ ਚੁੱਕੀ ਹੈ, ਲੇਕਿਨ ਇੱਥੇ ਆਰਜ਼ੀ ਤੌਰ ਤੇ ਜਿਹੜੀ ਰਿਹਾਈ ਹੈ ਉਸ ਦੇ ਵਿੱਚ ਉਹ ਕਿਸੇ ਤਰ੍ਹਾਂ ਦਾ ਕੋਈ ਬਿਆਨ ਕਿਸੇ ਨੂੰ ਨਹੀਂ ਦੇ ਸਕਦੇ ਨੇ, ਕਿਸੇ ਨਾਲ ਮੁਲਾਕਾਤ ਉਹ ਨਹੀਂ ਕਰ ਸਕਦੇ ਨੇ ਔਰ ਸਖਤ ਸੁਰੱਖਿਆ ਹੇਠ ਉਹਨਾਂ ਨੂੰ ਲਿਆਇਆ ਜਾਏਗਾ ਔਰ ਉਸ ਤੋਂ ਬਾਅਦ ਸਹੁੰ ਚੁਕਾਉਣ ਤੋਂ ਬਾਅਦ ਉਹ ਵਾਪਸ ਡਿਬਰੂਗੜ੍ਹ ਜੇਲ੍ਹ ਜਾਣਗੇ। ਸੋ ਨਜ਼ਰਬੰਦੀ ਕਾਨੂੰਨ 1981 ਦੇ ਸੈਕਸ਼ਨ 2C ਮੁਤਾਬਿਕ ਤੈਅ ਪਰਿਵਾਰ ਵਾਲੇ ਹੀ ਮੁਲਾਕਾਤ ਕਰ ਸਕਣਗੇ। ਆਰਜ਼ੀ ਰਿਹਾਈ ਦੀ ਮਿਆਦ ਵਿੱਚ ਡਿਬਰੂਗੜ੍ਹ ਤੋਂ ਲਿਆਉਣ ਤੇ ਵਾਪਸ ਲਿਜਾਣ ਦੀ ਪ੍ਰਕਿਰਿਆ ਇਸ ਵਿੱਚ ਪੂਰੀ ਤਰ੍ਹਾਂ ਦੇ ਨਾਲ ਸ਼ਾਮਿਲ ਹੈ। ਸੋ ਦੱਸ ਦਈਏ ਕਿ ਸਹੁੰ ਚੁਕਾਉਣ ਤੋਂ ਪਹਿਲਾਂ ਤੇ ਬਾਅਦ ਵਿੱਚ lok sabha ਸਕੱਤਰ ਵੱਲੋਂ ਤੈਅ ਸਥਾਨ ਤੇ ਹੀ ਜਿਹੜਾ ਹੈ ਇਹ ਸਹੁੰ ਚੁਕਾਈ ਜਾਏਗੀ। ਸੋ ਇਸ ਸਮੇਂ ਦੌਰਾਨ ਅੰਮ੍ਰਿਤਪਾਲ ਵੱਲੋਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਬਿਆਨ ਦੇਣ ਤੇ ਸਖਤ ਮਨਾਹੀ ਹੈ। ਉਹ ਕਿਸੇ ਤਰ੍ਹਾਂ ਦਾ ਕੋਈ ਨਾ ਬਿਆਨ ਦੇ ਸਕਦੇ ਨੇ, ਨਾ ਹੀ ਕਿਸੇ ਨਾਲ ਮੁਲਾਕਾਤ ਕਰ ਸਕਦੇ ਨੇ। ਅੰਮ੍ਰਿਤਪਾਲ ਸਿੰਘ ਕੱਲ੍ਹ ਬਤੌਰ ਸਾਂਸਦ ਸਹੁੰ ਚੁੱਕਣਗੇ, ਜਿਸ ਨਾਲ ਉਹਨਾਂ ਨੇ ਇਹਨਾਂ lok sabha ਚੋਣਾਂ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ। ਸ਼੍ਰੀ ਖਡੂਰ ਸਾਹਿਬ ਤੋਂ ਅੰਮ੍ਰਿਤਸਰ ਮੈਜਿਸਟ੍ਰੇਟ ਵੱਲੋਂ ਪੂਰੀ ਪ੍ਰਕਿਰਿਆ ਤਹਿਤ ਹੁਣ ਹੁਕਮ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ ਜਿਸ ਦਿਨ ਇਹ ਸੈਸ਼ਨ ਜਦੋਂ ਸ਼ੁਰੂ ਹੋਇਆ, ਤਮਾਮ ਸਾਂਸਦਾਂ ਨੂੰ ਪ੍ਰੋਟੈਮ ਸਪੀਕਰ ਵੱਲੋਂ ਸਹੁੰ ਚੁਕਾਈ ਗਈ, ਲੇਕਿਨ ਅੰਮ੍ਰਿਤਪਾਲ ਨੂੰ ਉਦੋਂ ਤੱਕ ਮਨਜ਼ੂਰੀ ਨਹੀਂ ਮਿਲੀ ਸੀ, ਇਸ ਲਈ ਉਹ ਉੱਥੇ ਉਹਨਾਂ ਨੇ ਸਹੁੰ ਨਹੀਂ ਚੁੱਕੀ ਸੀ। ਹਾਲਾਂਕਿ ਪਰਿਵਾਰ ਲਗਾਤਾਰ ਇਹ ਮੰਗ ਕਰ ਰਿਹਾ ਸੀ ਕਿ ਉਹਨਾਂ ਦਾ ਅਧਿਕਾਰ ਹੈ, ਕਿਉਂਕਿ ਉਹਨਾਂ ਨੂੰ ਜਨਤਾ ਨੇ ਚੁਣਿਆ ਹੈ, ਸਾਂਸਦ ਦੇ ਤੌਰ ਤੇ ਉਹਨਾਂ ਨੂੰ ਸਹੁੰ ਚੁਕਾਈ ਜਾਏ। ਹੁਣ ਉਸ ਦੀ ਇਜਾਜ਼ਤ ਮਿਲ ਚੁੱਕੀ ਹੈ। ਆਰਜ਼ੀ ਰਿਹਾਈ ਦੌਰਾਨ ਅੰਮ੍ਰਿਤਪਾਲ ਸਿਰਫ ਨਵੀਂ ਦਿੱਲੀ ਦੀ ਹਦੂਦ ਦੇ ਵਿੱਚ ਹੀ ਰਹੇਗਾ। ਨਜ਼ਰਬੰਦੀ ਕਾਨੂੰਨ 1981 ਦੇ ਸੈਕਸ਼ਨ 2C ਮੁਤਾਬਿਕ ਤੈਅ ਪਰਿਵਾਰ ਵਾਲੇ ਹੀ ਮੁਲਾਕਾਤ ਕਰ ਸਕਣਗੇ। ਮਨਿੰਦਰ ਮੋਂਗਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪਰਿਵਾਰ ਵੀ ਇਹ ਕਹਿ ਰਿਹਾ ਸੀ ਕਿ ਉਸ ਨੂੰ ਸਾਂਸਦ ਦੇ ਤੌਰ ਤੇ ਸਹੁੰ ਚੁੱਕਣ ਦੀ ਅੰਮ੍ਰਿਤਪਾਲ ਨੂੰ ਇਜਾਜ਼ਤ ਮਿਲੇ, ਸੋ ਹੁਣ ਤਮਾਮ ਪ੍ਰਕਿਰਿਆ ਅਪਣਾਈ ਜਾਏਗੀ, ਕੱਲ੍ਹ ਸਹੁੰ ਚੁੱਕਣਗੇ ਉਹ?
ਬਿਲਕੁਲ ਰਾਧਾ, ਲੰਬੇ ਜਦੋਂ ਦਾ 4 ਜੂਨ ਦੇ lok sabha ਚੋਣਾਂ ਦੇ ਨਤੀਜੇ ਐਲਾਨੇ ਗਏ ਸਨ, ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਹਰਾਂ ਨੇ ਵੱਡੀ ਜਿੱਤ ਹਾਸਲ ਕੀਤੀ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਆਖਰਕਾਰ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬਤੌਰ ਐਮਪੀ ਸਹੁੰ ਚੁਕਾਈ ਜਾਊਗੀ, ਕਦੋਂ ਵੋਟਰਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਊਗਾ, ਪਰ ਲਗਾਤਾਰ ਨਿਰਾਦਰ ਕੀਤਾ ਜਾ ਰਿਹਾ ਸੀ। ਪਰਿਵਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਲੋਕਤੰਤਰ ਦਾ ਨਿਰਾਦਰ ਹੈ, ਇੱਕ ਵੱਡੀ ਜਿੱਤ ਹਾਸਲ ਕਰਨ ਵਾਲੇ ਐਮਪੀ ਨੂੰ ਸਹੁੰ ਚੱਕਣ ਤੋਂ ਰੋਕਿਆ ਜਾ ਰਿਹਾ। ਤਾਂ ਹੁਣ ਆਖਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੱਕਣ ਦਾ ਰਸਤਾ ਜਿਹੜਾ ਉਹ ਸਾਫ਼ ਹੋ ਚੁੱਕਿਆ ਹੈ। ਕੱਲ੍ਹ ਭਾਰਤੀ ਸੈਨਾ ਦੇ ਇੱਕ ਵਿਸ਼ੇਸ਼ ਹਵਾਈ ਜਹਾਜ਼ ਦੇ ਰਾਹੀਂ ਜਿਹੜਾ ਇੱਕ ਐਸਪੀ ਪੱਧਰ ਦੇ ਅਧਿਕਾਰੀ ਦੀ ਅਗਵਾਈ ਦੇ ਹੇਠ ਇੱਕ ਟੀਮ ਜਿਹੜੀ ਹੈ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਉੱਥੇ ਦਿੱਲੀ ਲੈ ਕੇ ਜਾਊਗੀ, ਜਿੱਥੇ ਸਹੁੰ ਚੁਕਾਈ ਜਾਊਗੀ। ਔਰ ਇਸ ਸੰਬੰਧ ਵਿੱਚ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਤਿੰਦਰ ਸਿੰਘ ਹਰਾ ਵੱਲੋਂ ਡਿਬਰੂਗੜ੍ਹ ਜੇਲ੍ਹ ਅਥਾਰਟੀਜ਼ ਨੂੰ ਇੱਕ ਚਿੱਠੀ ਵੀ ਜਾਰੀ ਕੀਤੀ ਗਈ, ਜਿਸ ਦੇ ਵਿੱਚ ਸਾਰੇ ਪ੍ਰਬੰਧ ਤੋਂ ਜਿਹੜੀ ਸ਼ਰਤਾਂ ਹੈ ਸਾਰੀਆਂ ਕਿ 5 ਜੁਲਾਈ ਤੋਂ ਲੈ ਕੇ 4 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ। ਤਾਂ ਇਹ ਤਰੀਕ ਕਿਉਂਕਿ lok sabha ਦੇ ਸਪੀਕਰ ਵੱਲੋਂ ਤੈਅ ਕੀਤੀ ਜਾਣੀ ਸੀ, ਤਾਂ ਉਸ ਅਨੁਸਾਰ 5 ਜੁਲਾਈ ਨੂੰ, ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ ਜਿਹੜਾ ਇਹ ਸਹੁੰ ਚੁਕਾਈ ਜਾਊਗੀ। ਜੀ ਰਾਧਾ।
ਬਿਲਕੁਲ, ਔਰ ਇੱਥੇ ਤਮਾਮ ਜਿਹੜੇ ਨੇ, ਕਿਉਂਕਿ ਇੱਕ ਬੜਾ ਤੈਅ ਤਰੀਕੇ ਦੇ ਨਾਲ ਇਹ ਸਾਰੀ ਪ੍ਰਕਿਰਿਆ ਹੋਣੀ ਹੈ, ਕਿਸੇ ਨਾਲ ਮੁਲਾਕਾਤ ਜਾਂ ਕਿਸੇ ਦੇ ਨੂੰ ਬਿਆਨ ਦੇਣ ਦੀ ਵੀ ਸਖਤ ਤੌਰ ਤੇ ਮਨਾਹੀ ਹੈ, ਲੇਕਿਨ ਪਰਿਵਾਰਿਕ ਮੈਂਬਰ ਕੋਈ ਮਿਲ ਸਕਣਗੇ?
ਦੇਖੋ ਰਾਧਾ, ਜੋ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜਿਹੜਾ ਹੈ ਉਹ ਦਿੱਲੀ ਪਹੁੰਚਣਗੇ ਔਰ ਕੋਸ਼ਿਸ਼ ਕੀਤੀ ਜਾਊਗੀ ਉਹਨਾਂ ਦੇ ਮਿਲਣ ਦੀ, ਕਿਉਂਕਿ 1 ਘੰਟੇ ਦੇ ਲਈ ਜਿਹੜਾ ਮੋਹਲਤ ਦੇਣ ਦਾ ਵੀ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ। ਦੱਸਿਆ ਇਹ ਜਾ ਰਿਹਾ ਸੀ ਕਿ 1 ਘੰਟੇ ਦੇ ਲਈ ਉਹ ਆਪਣੇ ਪਰਿਵਾਰ ਦੇ ਨਾਲ ਪਾਰਲੀਮੈਂਟ ਦੇ ਅੰਦਰ ਹੀ ਮੁਲਾਕਾਤ ਕਰ ਸਕਣਗੇ, ਪਰ ਇਸ ਸੰਬੰਧ ਵਿੱਚ ਕੋਈ ਅਧਿਕਾਰਿਕ ਪੁਸ਼ਟੀ ਜਿਹੜੀ ਹੈ ਨਹੀਂ ਹੋਈ। ਪਰਿਵਾਰ ਵੱਲੋਂ ਇਹ ਵੀ ਜਿੱਥੇ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਨੂੰ ਇਸ ਸੰਖੇਪ ਸਹੁੰ ਸਮਾਗਮ ਦਾ ਹਿੱਸਾ ਬਣਨ ਦੀ ਇਜਾਜ਼ਤ ਦਿੱਤੀ ਜਾਵੇ, ਉੱਥੇ ਪਰਿਵਾਰ ਇਹ ਵੀ ਮੰਗ ਕਰ ਰਿਹਾ ਭਾਰਤ ਸਰਕਾਰ ਪਾਸੋਂ ਕਿ ਭਵਿੱਖ ਦੇ ਵਿੱਚ ਜੋ lok sabha ਦੇ ਸੈਸ਼ਨ ਹੋਣਗੇ, ਚਾਹੇ ਮੌਨਸੂਨ ਸੈਸ਼ਨ ਹੈ ਜਾਂ ਉਸ ਤੋਂ ਬਾਅਦ ਸਮੇਂ-ਸਮੇਂ ਸਿਰ ਹੋਣ ਵਾਲੇ ਸੈਸ਼ਨ ਦੇ ਵੀ ਵਿੱਚ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਉਹਨਾਂ ਦੀ ਹਾਜ਼ਰੀ ਜਿਹੜੀ ਹੈ ਯਕੀਨੀ ਬਣਾਈ ਜਾਵੇ। ਤਾਂ ਇਹ ਫੈਸਲਾ ਹੁਣ ਭਾਰਤ ਸਰਕਾਰ ਦੇ ਪਾਲੇ 'ਚ ਹੈ, ਪੰਜਾਬ ਸਰਕਾਰ ਦੇ ਪਾਲੇ 'ਚ ਹੈ ਕਿ ਆਖਰਕਾਰ ਇਸ ਸੰਬੰਧ ਵਿੱਚ ਸਰਕਾਰ ਕੀ ਫੈਸਲਾ ਲੈਂਦੀ ਹੈ। ਜੀ ਰਾਧਾ।
ਜੀ, ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਜਾਣਕਾਰੀ ਦੇ ਲਈ। ਸੋ ਫਿਲਹਾਲ ਅੰਮ੍ਰਿਤਪਾਲ ਸਿੰਘ ਕੱਲ੍ਹ ਬਤੌਰ ਸਾਂਸਦ ਹੁਣ ਸਹੁੰ ਚੁੱਕਣਗੇ। ਤਮਾਮ ਜਿਹੜੀ ਹੈ ਪ੍ਰਕਿਰਿਆ ਉਸ ਨੂੰ ਅਪਣਾਇਆ ਜਾਏਗਾ ਔਰ ਇਸ ਵਿਚਕਾਰ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਦੇਣ ਦੀ ਇਜਾਜ਼ਤ ਨਹੀਂ ਹੋਏਗੀ, ਕਿਸੇ ਨਾਲ ਮੁਲਾਕਾਤ ਦੀ ਇਜਾਜ਼ਤ ਨਹੀਂ ਹੋਏਗੀ। ਲੇਕਿਨ ਕਿਆ ਪਰਿਵਾਰਿਕ ਮੈਂਬਰ ਕੋਈ ਮਿਲ ਸਕਣਗੇ, ਇਸ ਨੂੰ ਲੈ ਕੇ ਹਲੇ ਫਿਲਹਾਲ ਸਸਪੈਂਸ ਬਣਿਆ ਹੋਇਆ ਹੈ। ਸੋ ਇੱਥੇ ਇਹ ਤਸਵੀਰ ਜਿਹੜੀ ਹੈ ਉਹ ਫਿਲਹਾਲ ਕਿ ਹੁਣ ਸਾਂਸਦ ਦੇ ਤੌਰ ਤੇ ਅੰਮ੍ਰਿਤਪਾਲ ਸਹੁੰ ਚੁੱਕਣਗੇ। ਨੈਸ਼ਨਲ ਸਿਕਿਉਰਿਟੀ ਐਕਟ 1980 ਦੇ ਸੈਕਸ਼ਨ 15 ਤਹਿਤ ਇਹ ਆਰਜੀ ਰਿਹਾਈ ਜਿਹੜੀ ਹੈ ਅੰਮ੍ਰਿਤਪਾਲ ਦੀ ਹੋ ਰਹੀ ਹੈ। ਅੰਮ੍ਰਿਤਸਰ ਰੂਰਲ ਐਸਐਸਪੀ ਵੱਲੋਂ ਤੈਅ ਪੁਲਿਸ ਦਸਤੇ ਦੀ ਨਿਗਰਾਨੀ ਹੇਠ ਹੀ ਇਹ ਪੂਰੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਏਗੀ। ਸੋ ਅੰਮ੍ਰਿਤਪਾਲ ਸਿੰਘ ਨੂੰ ਹੁਣ ਕੱਲ੍ਹ ਸਹੁੰ ਚੁਕਾਈ ਜਾਏਗੀ, ਜਿਸ ਨਾਲ ਆਰਜੀ ਤੌਰ ਤੇ ਉਹਨਾਂ ਦੀ ਰਿਹਾਈ ਹੋ ਰਹੀ ਹੈ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਸਿਰਫ ਨਵੀਂ ਦਿੱਲੀ ਦੀ ਹਦੂਦ ਦੇ ਵਿੱਚ ਹੀ ਰਹੇਗਾ, ਕਿਸੇ ਹੋਰ ਥਾਂ ਤੇ ਜਾਣ ਦੀ ਇਜਾਜ਼ਤ ਉਹਨਾਂ ਨੂੰ ਨਹੀਂ ਰਹੇਗੀ। ਨਜ਼ਰਬੰਦੀ ਕਾਨੂੰਨ 1981 ਦੇ ਸੈਕਸ਼ਨ 2C ਮੁਤਾਬਿਕ ਤੈਅ ਪਰਿਵਾਰ ਮੈਂਬਰ ਮੁਲਾਕਾਤ ਕਰ ਸਕਣਗੇ। ਸੋ ਹੁਣ ਕਿਸ ਦੀ ਮੁਲਾਕਾਤ ਹੋ ਪਾਏਗੀ, ਕਿੰਨੀ ਦੇਰ ਮੁਲਾਕਾਤ ਹੋ ਪਾਏਗੀ, ਇਹ ਹਲੇ ਤਸਵੀਰ ਨਹੀਂ ਸਾਫ਼ ਹੋਈ ਹੈ। ਇਸ ਮਿਆਦ ਵਿੱਚ ਹੀ ਡਿਬਰੂਗੜ੍ਹ ਜੇਲ੍ਹ ਤੋਂ ਲਿਆਉਣ ਤੇ ਵਾਪਸ ਲੈ ਕੇ ਜਾਣ ਦੀ ਪੂਰੀ ਪ੍ਰਕਿਰਿਆ ਸ਼ਾਮਿਲ ਹੈ। ਸੋ ਅਜਿਹੇ ਵਿਚਕਾਰ ਕੱਲ੍ਹ ਜਿਹੜਾ ਹੈ ਸੁਰੱਖਿਆ ਦੇ ਵਿੱਚ ਲਿਆਇਆ ਜਾਏਗਾ, ਸਹੁੰ ਚੁਕਾਈ ਜਾਏਗੀ। ਸਹੁੰ ਚੁਕਾਉਣ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਅੰਮ੍ਰਿਤਸਰ ਰੂਰਲ ਐਸਐਸਪੀ ਤੇ lok sabha ਸਕੱਤਰ ਵੱਲੋਂ ਤੈਅ ਸਥਾਨ ਤੇ ਹੀ ਜਿਹੜਾ ਹੈ ਇਹ ਸਹੁੰ ਚੁਕਾਈ ਜਾਏਗੀ। ਇਸ ਸਮੇਂ ਦੌਰਾਨ ਅੰਮ੍ਰਿਤਪਾਲ ਸਿੰਘ ਵੱਲੋਂ ਕਿਸੇ ਵੀ ਤਰ੍ਹਾਂ ਦੇ ਕੋਈ ਬਿਆਨ ਦੇਣ ਤੇ ਸਖਤ ਮਨਾਹੀ ਹੈ, ਕਿਸੇ ਨਾਲ ਮੁਲਾਕਾਤ ਨਹੀਂ ਹੋ ਸਕਦੀ ਸਿਵਾਏ ਤੈਅ ਕਿਸੇ ਪਰਿਵਾਰਿਕ ਮੈਂਬਰ ਦੇ ਨਾਲ।
ਸੋ ਡਿਬਰੂਗੜ੍ਹ ਤੋਂ ਲਿਆਉਣ ਦੀ ਪੂਰੀ ਪ੍ਰਕਿਰਿਆ ਦੇ ਵਿੱਚ ਜਿਹੜਾ ਖਰਚ ਹੈ, ਡੀਜੀਪੀ ਅਧੀਨ ਵਿਭਾਗ ਦੇ ਬਜਟ ਤੋਂ ਲਿਆ ਜਾਵੇਗਾ। ਸੋ ਇੱਥੇ ਇਹ ਪੂਰੀ ਪ੍ਰਕਿਰਿਆ ਜਿਹੜੀ ਅਪਣਾਈ ਜਾਏਗੀ। ਸਹੁੰ ਚੁਕਾਉਣ ਦੀ ਪੂਰੀ ਪ੍ਰਕਿਰਿਆ ਦੌਰਾਨ ਅੰਮ੍ਰਿਤਸਰ ਰੂਰਲ ਐਸਐਸਪੀ ਦੇ ਕੋਲ ਜਿਹੜਾ ਹੈ ਇਹ ਪੂਰਾ ਚਾਰਜ ਰਹੇਗਾ। ਨੈਸ਼ਨਲ ਸਿਕਿਉਰਿਟੀ ਐਕਟ 1980 ਦੇ ਸੈਕਸ਼ਨ 15 ਤਹਿਤ ਇੱਥੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਸੋ ਆਖਿਰਕਾਰ ਅੰਮ੍ਰਿਤਪਾਲ ਸਿੰਘ ਕੱਲ ਬਤੌਰ ਸਾਂਸਦ ਹੁਣ ਸਹੁੰ ਚੁੱਕਣਗੇ, ਕਿਉਂਕਿ ਲਗਾਤਾਰ ਪਰਿਵਾਰ, ਉਹਨਾਂ ਦੇ ਪਿਤਾ ਵੱਲੋਂ ਬਿਆਨ ਵੀ ਦਿੱਤੇ ਗਏ ਸਨ ਕਿ ਉਹਨਾਂ ਨੂੰ ਪੂਰਾ ਅਧਿਕਾਰ ਹੈ, ਕਿਉਂਕਿ ਦੇਸ਼ ਦੀ ਜਨਤਾ ਨੇ ਉਹਨਾਂ ਨੂੰ ਇੱਥੇ ਚੁਣਿਆ, ਜਿਸ ਨਾਲ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਇਹਨਾਂ lok sabha ਚੋਣਾਂ ਦੇ ਵਿੱਚ। ਸੋ ਆਖਿਰਕਾਰ ਉਹਨਾਂ ਨੂੰ ਹੁਣ ਆਰਜ਼ੀ ਤੌਰ ਤੇ ਰਿਹਾਈ ਮਿਲੀ ਹੈ, ਜਿਸ ਦੇ ਤਹਿਤ ਉਹ ਹੁਣ ਕੱਲ ਸਾਂਸਦ ਵਜੋਂ ਸਹੁੰ ਚੁੱਕਣਗੇ। ਰੁਕ ਕਰਦੇ ਅਗਲੀ ਖਬਰ।